ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਦੁਨੀਆ ਦਾ ਪਹਿਲਾ ਟੋਲ ਟੈਕਸ ਲਾਉਣ ਵਾਲੇ ਪੰਜਾਬ ਦੀ ਧਰਤੀ ਦੇ ਦੋ ਸੂਰਮੇ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜਾ ਸਿੰਘ ਜੀ। ਕੌਣ ਸੀ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜਾ ਸਿੰਘ ਜੀ? ਆਓ ਉਹਨਾਂ ਦੇ ਇਤਿਹਾਸ ਬਾਰੇ ਜਾਣਦੇ ਹਾਂ। ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਇੱਕ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਸਨ। ਬਚਪਨ ਤੋਂ ਹੀ ਨਿਡਰ ਅਤੇ ਫੁਰਤੀਲੇ। ਉਸ ਸਮੇਂ ਮੁਗਲ ਹਕੂਮਤ ਦਾ ਦਬਦਬਾ ਸੀ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਉਹ ਯੋਧੇ ਸਨ, ਜਿਨ੍ਹਾਂ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਾਂਵਾਕ "1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ" ਨੂੰ ਪੂਰਾ ਕਰਦਿਆਂ ਉਸ ਸਮੇਂ ਦੀ ਹਕੂਮਤ ਮੁਗਲਾਂ ਨੂੰ ਲਲਕਾਰਦੇ ਹੋਏ 200 ਮੁਗਲ ਸੈਨਿਕਾਂ ਨਾਲ ਲੜਾਈ ਕੀਤੀ ਸੀ। ਉਸ ਸਮੇਂ ਸਿੱਖ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਰਾਤਾਂ ਨੂੰ ਜਾਂਦੇ ਤੇ ਦਿਨੇ ਜੰਗਲਾਂ ਵਿੱਚ ਸਮਾਂ ਬਤੀਤ ਕਰਦੇ ਸਨ। ਇਸ ਤਰ੍ਹਾਂ ਹੀ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਰਾਜਪੂਤਾਨਾ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਛੁਪਦੇ ਛੁਪਾਉਂਦੇ ਝਾੜੀਆਂ ਬੇਲਾਂ ਦੇ ਵਿੱਚ ਰਵਾਨਾ ਹੋਏ ਅਤੇ ਤਰਨਤਾਰਨ ਕੋਲ ਝਾੜੀਆਂ ਬੇਲੇ ਵਿੱਚ ਜਾ ਰਹੇ ਸਨ। ਉੱਥੋਂ ਗੁਜ਼ਰ ਰਹੇ ਦੋ ਮੁਸਲਮਾਨਾਂ ਨੂੰ ਝਾੜੀਆਂ ਵਿੱਚੋਂ ਪੈਰਾਂ ਦੀ ਆਵਾਜ਼ ਅਤੇ ਪਰਛਾਵੇਂ ਵਿਖਾਈ ਦਿੱਤੇ। ਇੱਕ ਮੁਸਲਮਾਨ ਨੇ ਕਿਹਾ, "ਇਹਨਾਂ ਝਾੜੀਆਂ ਪਿੱਛੇ ਸਿੱਖ ਲੱਗਦੇ ਹਨ।" ਦੂਜਾ ਮੁਸਲਮਾਨ ਬੋਲਿਆ, "ਨਹੀਂ, ਉਹ ਤਾਂ ਲੁਕਣ ਛਿਪਣ ਵਾਲੇ ਨਹੀਂ ਹੁੰਦੇ, ਸਾਹਮਣੇ ਮੁਕਾਬਲਾ ਕਰਦੇ ਹਨ, ਆਪ ਮਰਦੇ ਹਨ ਜਾਂ ਦੂਜੇ ਨੂੰ ਮਾਰਦੇ ਹਨ।" ਪਰ ਪਹਿਲਾ ਮੁਸਲਮਾਨ ਬੋਲਿਆ, "ਪਹਿਰਾਵੇ ਅਤੇ ਸਰੀਰ ਦੀ ਡੀਲ ਡੌਲ ਤੋਂ ਸਿੱਖ ਹੀ ਦਿਸਦੇ ਹਨ।" ਫਿਰ ਦੂਜਾ ਮੁਸਲਮਾਨ ਬੋਲਿਆ, "ਸੂਬਾ ਲਾਹੌਰ ਜਨਾਬ ਜ਼ਕਰੀਆ ਖਾਨ ਨੇ ਢੰਡੋਰਾ ਪਿਟਵਾਇਆ ਹੈ ਕਿ ਸਿੱਖ ਮਾਰ ਦਿੱਤੇ ਗਏ ਹਨ। ਇਹ ਕੋਈ ਚੋਰ ਉਚੱਕਾ ਜਾਂ ਕਾਇਰ ਹੋਏਗਾ, ਚੱਲ ਜਾ ਕੇ ਦੇਖਦੇ ਹਾਂ।" ਪਹਿਲਾ ਮੁਸਲਮਾਨ ਬੋਲਿਆ, "ਜੇ ਸਿੱਖ ਹੋਇਆ ਤਾਂ ਬਚਣਾ ਮੁਸ਼ਕਲ ਹੋਏਗਾ, ਛੱਡ, ਆਪਾਂ ਕੀ ਲੈਣਾ।" ਦੋਨੇ ਮੁਸਲਮਾਨ ਡਰਦੇ ਮਾਰੇ ਚਲੇ ਗਏ, ਪਰ ਉਹਨਾਂ ਦੀਆਂ ਆਪਸ ਵਿੱਚ ਹੋਈਆਂ ਗੱਲਾਂ ਦੋਵਾਂ ਸਿੰਘਾਂ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜਾ ਸਿੰਘ ਦੇ ਕੰਨਾਂ ਵਿੱਚ ਵਾਰ-ਵਾਰ ਗੂੰਜ ਰਹੀਆਂ ਸਨ ਕਿ ਇਹ ਚੋਰ ਉਚੱਕੇ ਜਾਂ ਕਾਇਰ ਹੋਣਗੇ, ਸਿੱਖ ਨਹੀਂ ਹੋ ਸਕਦੇ। ਉਹਨਾਂ ਬੈਠ ਕੇ ਵਿਚਾਰ ਕੀਤੀ ਕਿ ਇਹ ਪ੍ਰਚਾਰ ਕਿ ਸਿੰਘ ਖਤਮ ਕੀਤੇ ਜਾ ਚੁੱਕੇ ਹਨ, ਇਸ ਨਾਲ ਪੰਥ ਨੂੰ ਬਹੁਤ ਨੁਕਸਾਨ ਪੁੱਜੇਗਾ। ਉਹਨਾਂ ਜ਼ਾਲਮ ਮੁਗਲ ਹਕੂਮਤ ਨੂੰ ਇਹ ਸਾਬਤ ਕਰਨ ਲਈ ਕਿ ਸੱਚੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਪੰਥ ਦੁਨੀਆ ਤੇ ਅਜੇ ਜਿਉਂਦਾ ਹੈ, ਉਸ ਨੂੰ ਦੁਨੀਆ ਦੀ ਕੋਈ ਵੀ ਤਾਕਤ ਖਤਮ ਨਹੀਂ ਕਰ ਸਕਦੀ।
ਤਰਨਤਾਰਨ ਸਾਹਿਬ ਦੇ ਨਜ਼ਦੀਕ ਸ਼ਾਹੀ ਸੜਕ ਉੱਤੇ ਨੂਰਦੀਨ ਦੀ ਚੁੰਗੀ ਉੱਤੇ ਕਬਜ਼ਾ ਕਰਕੇ ਇਹ ਸੜਕ ਤੇ ਲੰਘਣ ਵਾਲੇ ਹਰ ਗੱਡੇ ਪਾਸੋਂ ਇੱਕ ਆਨਾ, ਖੋਤੇ ਪਾਸੋਂ ਇੱਕ ਪੈਸਾ ਟੈਕਸ ਵਸੂਲਣਾ ਸ਼ੁਰੂ ਕਰ ਦਿੱਤਾ। ਇਹ ਟੈਕਸ ਨਾਕਾ ਲਗਾ ਕੇ ਦੋਹਾਂ ਸਿੰਘਾਂ ਨੇ ਆਵਾਜ਼ ਫੈਲਾ ਦਿੱਤੀ ਕਿ ਇੱਥੇ ਖਾਲਸੇ ਦਾ ਰਾਜ ਸਥਾਪਿਤ ਹੋ ਗਿਆ ਹੈ। ਜਦ ਕਈ ਦਿਨਾਂ ਤੱਕ ਉਹਨਾਂ ਪਾਸ ਕੋਈ ਮੁਗਲਾਂ ਦੀ ਟੋਲੀ ਨਾ ਪਹੁੰਚੀ ਤਾਂ ਉਹਨਾਂ ਨੇ ਇੱਕ ਮੁਸਾਫਰ ਦੇ ਹੱਥ ਲਾਹੌਰ ਦੇ ਸੂਬੇ ਨੂੰ ਇੱਕ ਚਿੱਠੀ ਲਿਖ ਭੇਜ ਦਿੱਤੀ। ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੋ ਭਾਬੀ ਖਾਨੋ ਨੂੰ, ਜਿਉਂ ਆਖੇ ਸਿੰਘ ਬੋਤਾ। ਜਦ ਜ਼ਕਰੀਆ ਖਾਨ ਨੂੰ ਇਹ ਸੂਚਨਾ ਪਹੁੰਚੀ ਤਾਂ ਉਸਨੇ 200 ਸੈਨਿਕਾਂ ਦਾ ਇੱਕ ਦਸਤਾ ਭੇਜਿਆ। ਇਹਨਾਂ ਸੈਨਿਕਾਂ ਨੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਨੂੰ ਘੇਰਾ ਪਾ ਲਿਆ। ਮੁਗਲ ਸੈਨਿਕ ਪਹਿਲਾਂ ਦੋ ਦੋ ਕਰਦੇ ਮੁਕਾਬਲਾ ਕਰਨ ਆਏ ਅਤੇ ਬਾਬਾ ਬੋਤਾ ਸਿੰਘ ਨੇ ਦੋਨਾਂ ਮੁਗਲ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਬਾਬਾ ਬੋਤਾ ਸਿੰਘ ਨੇ ਚਾਰ ਚਾਰ ਮੁਗਲ ਸੈਨਿਕਾਂ ਨੂੰ ਸੱਦਿਆ ਅਤੇ ਚਾਰ ਚਾਰ ਮੁਗਲ ਸੈਨਿਕਾਂ ਨੂੰ ਆਪਣੇ ਹੱਥ ਵਿੱਚ ਫੜੇ ਸੋਟਿਆਂ ਨਾਲ ਹੀ ਮਾਰ ਮੁਕਾ ਦਿੱਤਾ ਅਤੇ ਅਖੀਰ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਤੇ ਪੂਰੀ ਮੁਗਲ ਸੈਨਾ ਟੁੱਟ ਪਈ ਅਤੇ ਉਹਨਾਂ ਪਾਸ ਤਲਵਾਰ ਅਤੇ ਨੇਜੇ ਸਨ, ਜਦਕਿ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਸੋਟਿਆਂ ਨਾਲ ਉਹਨਾਂ ਦਾ ਮੁਕਾਬਲਾ ਕਰ ਰਹੇ ਸਨ। ਅਤੇ ਅਖੀਰ 27 ਜੁਲਾਈ 1739 ਈਸਵੀ ਨੂੰ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਸ਼ਹੀਦ ਹੋ ਗਏ। ਇਹਨਾਂ ਦੋਨਾਂ ਮਹਾਨ ਸ਼ਹੀਦਾਂ ਨੇ ਇਹ ਸਾਬਤ ਕਰ ਦਿੱਤਾ ਕਿ ਖਾਲਸਾ ਕਦੇ ਵੀ ਮਰਦਾ ਨਹੀਂ, ਖਾਲਸਾ ਕਦੇ ਵੀ ਘੱਟ ਗਿਣਤੀ ਵਿੱਚ ਨਹੀਂ ਹੁੰਦਾ। ਖਾਲਸੇ ਦੀਆਂ ਜੜ੍ਹਾਂ ਮਹਾਰਾਜ ਨੇ ਪਤਾਲ ਵਿੱਚ ਲਾਈਆਂ ਹੋਈਆਂ ਹਨ ਅਤੇ ਹਰ ਜ਼ੁਲਮ ਦੇ ਖਿਲਾਫ ਖਾਲਸਾ ਖੜ੍ਹਾ ਹੋ ਉੱਠਦਾ ਹੈ। ਜਿਸ ਜਗ੍ਹਾ ਤੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਨੇ ਜੰਗ ਲੜੀ ਸੀ, ਉਸ ਜਗ੍ਹਾ ਤੇ ਅੱਜ ਕੱਲ੍ਹ ਇੱਕ ਬਹੁਤ ਹੀ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਦੋਨੇ ਬਾਬਿਆਂ ਦੀ ਜੋ ਸ਼ਹੀਦੀ ਹੈ ਉਸ ਨੂੰ ਨਤਮਸਤਕ ਹੋਣ ਆਉਂਦੀਆਂ ਹਨ ਅਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਅਤੇ ਵਾਹਿਗੁਰੂ ਕਮੈਂਟ ਵਿੱਚ ਲਿਖਣਾ ਨਾ ਭੁੱਲਣਾ।